ਹਾਂ, ਤੇਰੀ ਮਾਂ ਮਰਦੀ, ਮੇਰਾ ਬਚਵਾ।
ਤਿੰਨੇ ਯਾਰ ਦੋਸਤ ਸੀਗੇ, ਇਹਨਾਂ ਕੇ ਦਾਰੂ ਲਿਆਂਦੀ ਆ, ਲਿਆ ਕੇ ਪੀਤੀ ਆ। ਪੀਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਬਾਅਦ ਇਹਨਾਂ ਦੀ ਡੈਥ ਹੋ ਗਈ ਆ। ਤੇ ਸ਼ਰਾਬ ਹੀ ਪੀਂਦੇ ਸੀ ਪਹਿਲਾਂ, ਪੈਸੇਂਜਰ ਸੀ ਪੱਕਾ, ਹੋਰ ਕੋਈ ਨਸ਼ਾ ਨਹੀਂ ਸੀ ਕਰਦੇ। ਦਾਰੂ ਪੀਣ ਨਾਲ ਹੀ ਹੋਈ ਆ ਤੇ ਮੂੰਹ ਚੋਂ ਝੱਗ ਵੀ ਗਈ ਤਿੰਨਾਂ ਦੇ। ਇਹ ਇਹ ਨਹੀਂ ਸਾਨੂੰ ਪੱਕਾ ਪਤਾ ਇਹ ਠੇਕੇ ਤੋਂ ਲਿਆਏ ਆ ਜਾਂ ਕਿਸੇ ਲੋਕਲ ਲਿਆਏ ਆ, ਇਹ ਸਾਨੂੰ ਪੱਕਾ ਪਤਾ ਨਹੀਂ ਹੈਗਾ। ਇਹ ਪੈਂਤੀ ਪੈਂਤੀ ਤੀਹ ਪੈਂਤੀ ਸਾਲ ਦੇ ਸੀਗੇ, ਪੈਂਤੀ ਚਾਲੀ ਸਾਲ।
ਚਾਲੀ ਸਾਲ ਦੇ।
ਇੱਕ ਇਹ ਦੋ ਮੈਡਰ ਸੀਗੇ, ਇੱਕ ਕੁਆਰਾ ਸੀ। ਤੁਹਾਨੂੰ ਪਤਾ ਥੋੜੇ ਚਿਰ ਬਾਅਦ ਹੀ ਲੱਗੇ ਜਦੋਂ ਉੱਥੇ ਡਿੱਗ ਗਏ, ਉੱਥੇ ਨਾਲ ਹੀ ਆ ਮਹੱਲਾ, ਨਾਲ ਹੀ ਆ, ਉਹ ਬੰਦੇ ਫਿਰਦੇ ਰਹੇ। ਭਤੀਜਾ ਸੀ ਸਾਡਾ, ਉਹ ਨਾਲ ਹੀ ਚੱਕ ਕੇ ਲਿਆਇਆ ਜੋ ਡਿੱਗ ਗਿਆ। ਘਰ ਆ ਕੇ ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਦੇਖਿਆ, ਉਹ ਕਹਿੰਦਾ ਇਹ ਤਾਂ ਭਾਈ ਡੈਥ ਹੋ ਗਈ।
ਨਾਲੇ ਬਾਅਦ ਚ ਸਾਨੂੰ ਥੋੜੀ ਚਿਰ ਬਾਅਦ ਪਤਾ ਲੱਗਿਆ ਵੀ ਜਿਹੜੇ ਦੂਜੇ ਨਾਲ ਦੇ ਸੀ ਦੋ ਸੀਗੇ, ਉਹ ਵੀ ਉਹ ਵੀ ਡੈੱਡ ਹੋ ਗਏ।
ਉਹ ਵੀ ਦੋ- ਉਹ ਵੀ
ਪਹਿਲਾਂ ਦੇਵੀ ਦੀ ਡੈਥ
ਪਹਿਲਾਂ ਦੇਵੀ ਦੀ ਹੋਈ।
ਉਹਦੀ ਚਾਲੀ ਕੁ ਦੇ ਨੇੜੇ ਤੇੜੇ ਹੈਗੀ ਹੈ। ਨਹੀਂ ਜੀ, ਪਤਾ ਨਹੀਂ ਲੱਗਿਆ। ਦੇਖੋ, ਪਤਾ ਨਹੀਂ ਹੁਣ ਲੈ ਕੇ ਕਿਤੇ ਠੇਕੇ ਤੇ ਗਏ ਆ ਕਿ ਠੇਕੇ ਤੋਂ ਲਈ ਆ, ਇਹਦੇ ਬਾਰੇ ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ।
ਨਹੀਂ, ਉਹਨਾਂ ਤੋਂ ਬਾਅਦ ਪਤਾ ਨਹੀਂ, ਕੱਲ ਸ਼ਾਮ ਦਾ ਹੀ ਨਹੀਂ ਪਤਾ ਲੱਗ ਗਿਆ। ਇਹਨਾਂ ਨੇ ਦਾਰੂ ਬਹੁਤ ਪੀਤੀ ਹੋਈ ਸੀ ਤੇ ਜਾ ਕੇ ਪੁਲਿਸ ਤੇ ਪਤਾ ਲੱਗ ਗਿਆ। ਮੇਰੇ ਭਤੀਜੇ ਨੇ ਆ ਕੇ ਦੱਸਿਆ ਵੀ ਇਹਦੇ ਤੇ ਮੂੰਹ ਦੇ ਵਿੱਚ ਝਾਗ ਜਿਹਾ ਫਿਰ ਡਿੱਗ ਪਿਆ ਸੀ। ਉਹ ਜਲਦੀ ਜਲਦੀ ਲੈ ਕੇ ਆ ਗਏ ਉਹਨਾਂ ਨੂੰ ਘਰ ਆਪਣੇ, ਲੱਭੀ ਲੱਭੀ ਸਾਹ ਲੈ ਲਿਆ।
ਅੱਧਾ ਘੰਟਾ ਘਰੇ ਰਹੇ ਹੈ।
ਸਾਡੇ ਕੋਲ ਹੁਣੇ ਇਸ ਟਾਈਮ ਇੱਕ ਰਿੰਕੂ ਸਨ of Nathu Ram the dead body ਆਈ ਹੈ, ਜਿਹਦੀ ਡੈਥ ਕੁਝ ਸੰਦਿਗਧ ਸਰਕਮਸਟੈਂਸਸ 'ਚ ਹੋਈ ਹੈ ਤੇ ਡੈਥ ਦਾ ਜੋ ਐਗਜ਼ੈਕਟ ਕਾਜ਼ ਹੈ, ਉਹ ਕੱਲ ਪੋਸਟਮਾਰਟਮ ਕਰਵਾ ਕੇ ਹੀ ਦੱਸ ਪਾਵਾਂਗੇ। ਬਟ ਆਪਣਾ ਹ- ਹਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜੋ ਕਨਕਲੂਸਿਵ ਚੀਜ਼ ਹੈਗੀ ਹੈ, ਆਫਟਰ ਪ੍ਰੋਪਰ ਇਨਵੈਸਟੀਗੇਸ਼ਨ ਤੇ ਆਫਟਰ ਪ੍ਰੋਪਰ ਪੋਸਟਮਾਰਟਮ ਉਹੀ ਦੱਸ ਪਾਵਾਂਗੇ। ਸਰ ਦੇਖੋ, ਗੱਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਬਟ ਆਪਣਾ ਨਾ ਜੋ branch is a very scientific branch ਤੇ ਕੱਲ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਕੋਈ ਐਗਜ਼ੈਕਟ ਕਾਜ਼ ਦੱਸ ਪਾਵਾਂਗੇ ਕਿਸ ਤਰ੍ਹਾਂ ਡੈਥ ਹੋਈ ਹੈ। ਸਰ ਦੇਖੋ, it is very hard to say ਕਿ ਸ਼ਰਾਬ ਪੀਣ ਨਾਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਐਜ਼ ਸੱਚ ਬਾਡੀ ਦੇ ਉੱਪਰ ਕੋਈ ਬਹੁਤ ਜ਼ਿਆਦਾ ਪ੍ਰੋਫਾਊਂਡ ਸਮੈਲ ਆਫ ਐਲਕੋਹਲ ਨਹੀਂ ਆ ਰਹੀ ਤੇ it is very hard to say. ਜਦ we will do a postmortem ਤਾਂ ਹੀ we'll be in a better place ਦੱਸਣ ਲਈ ਵੀ ਕਿਸ ਤਰ੍ਹਾਂ ਡੈਥ ਹੋਈ ਹੈ ਇਹਨਾਂ ਦੀ।
ਮੈਂ ਵੀ ਜੀ ਹੱਲੇ ਮੌਕੇ ਤੇ ਹੀ ਆਇਆ, ਪੂਰੀ ਗੱਲਬਾਤ ਪਹਿਲਾਂ ਕਲੀਅਰ ਕਰ ਲਈਏ ਫਿਰ ਹੀ।
ਕੀ ਸੂਚਨਾ ਮਿਲੀ ਸੀ?
ਸੂਚਨਾ ਤਾਂ ਇਹ ਸ਼ਰਾਬ ਪੀਣ ਨਾਲ ਕੋਈ ਕ- ਹੋਈ ਹੈ ਕੋਈ ਡੈਥ ਵਗੈਰਾ, ਉਹਦਾ ਅਸੀਂ ਪਤਾ ਕਰ ਰਹੇ ਹਾਂ ਜੀ।
ਕਿੱਥੇ ਕਰਕੇ ਜੀ ਸੂਚਨਾ ਕਿੱਥੇ?
ਹੱਲੇ ਮੈਂ ਆਇਆ ਹੀ ਹਾਂ, ਜਸਟ ਮੌਕੇ ਤੇ ਹੀ ਆਇਆ ਹੈਗਾ ਸਿਵਲ ਹਸਪੀਟਲ। ਜਿਹੜੀ ਵੀ ਚੀਜ਼ ਕੋਈ ਕਲੀਅਰ ਹੁੰਦੀ ਹੈ, ਉਹਦੇ ਰਿਗਾਰਡਿੰਗ ਫਿਰ ਤੁਹਾਨੂੰ ਬਾਈਟ ਦੇ ਕੇ clear ਕਰ
ਸਰ, ਇਹ ਮੌਤਾਂ ਪਤਾ ਲੱਗੀਆਂ, ਕਿੰਨੀਆਂ ਮੌਤਾਂ ਹੋਈਆਂ? ਕਿਉਂਕਿ ਪਰਿਵਾਰ ਤਿੰਨ ਕਹਿ ਰਿਹਾ, ਪਰ ਇੱਥੇ ਇੱਕ ਪਹੁੰਚੀ।
ਉਹੀ ਜੀ, ਹੱਲੇ ਮੈਂ- ਮੈਂ ਤੁਹਾਨੂੰ ਉਹੀ ਦੱਸਦਾ ਜੀ, ਹੱਲੇ ਮੈਨੂੰ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲੈਣ ਦਿਓ, ਉਸ ਤੋਂ ਬਾਅਦ ਫਿਰ ਦੱਸ ਦਿੰਦਾ।
ਠੀਕ ਹੈ ਸਰ, ਠੀਕ ਹੈ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਟਨ ਜਿਹੜੀ ਪਹਿਲੀ ਡੈੱਡ ਬੋਡੀ ਸੀ, ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌਂ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਅ, ਅ, ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਅ, ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਅ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣੂ ਕਰਵਾਇਆ ਜਾ ਸਕਦਾ।
ਸੱਤ ਵਜੇ ਘਰੋਂ ਗਿਆ, ਸਾਨੂੰ ਨਹੀਂ ਪਤਾ ਕਿ ਕਿੱਥੇ ਗਿਆ ਕਿੱਥੇ ਨਹੀਂ। ਕੱਲ੍ਹ ਗਿਆ ਨਹੀਂ ਸੀਗਾ, ਦਿਹਾੜੀ ਲਾਉਂਦਾ ਸੀ ਹਲਵਾਈ ਦਾ, ਕੱਲ੍ਹ ਗਿਆ ਨਹੀਂ, ਘਰ ਹੀ ਸੀਗਾ। ਉਹਦੇ ਬਾਅਦ ਸੱਤ ਵਜੇ ਗਿਆ, ਅੱਠ ਵਜੇ ਆ ਗਿਆ, ਫੋਨ ਆ ਗਿਆ ਉਹਦੇ ਭਰਾ ਦਾ ਕਿ ਤੁਹਾਡਾ ਭਰਾ ਉੱਥੇ ਡਿੱਗਿਆ ਪਿਆ ਹੈ। ਜਦ ਇਹ ਗਿਆ ਤਾਂ ਉਹਦਾ ਸਾਹ ਚੱਲਦਾ ਪਿਆ ਸੀ। ਉਹ ਚੱਕ ਕੇ ਹਸਪੀਟਲ ਲੈ ਕੇ ਜਾਂਦਾ ਸੀ, ਰਾਤ ਤੇ ਦਮ ਤੋੜਤਾ ਉਹ।
ਉਹ ਅੱਗੇ ਸ਼ਰਾਬ ਪੀਂਦਾ ਸੀ ਜੀ, ਤੇ ਕੱਲ੍ਹ ਤਿੰਨ ਬੰਦੇ ਨੇ ਇਕੱਠੇ ਨੇ ਡਰਿੰਕ ਕੀਤੀ ਜੀ, ਬਸ ਦਸ ਦਸ ਮਿੰਟਾਂ ਬਾਅਦ ਤਿੰਨੇ ਪੂਰੇ ਹੋ ਗਏ। ਹੁਣ ਇਹਨਾਂ ਨਹੀਂ ਪਤਾ ਵੀ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ ਲੈ ਕੇ। ਸਾਨੂੰ ਤਾਂ ਮੁੰਡਿਆਂ ਨੇ ਆ ਕੇ ਦੱਸਿਆ ਜੀ, ਤੇ ਵੀ ਦੱਸਿਆ ਵੀ ਇੱਦਾਂ ਕਰਕੇ ਉਹ ਡਿੱਗਿਆ ਪਿਆ ਜੀ।
ਜੀ।
ਉਦੋਂ ਮੈਂ ਜਦੋਂ ਲੈ ਕੇ ਅਸੀਂ ਘਰੇ ਆਏ ਜੀ, ਉਹ ਫਿਰ ਨਾਲੇ ਹੀ ਖਤਮ ਹੋ ਗਏ। ਬਿਆਲੀ ਸਾਲ, ਤਿੰਨ ਬੱਚੇ ਆ ਜੀ, ਦੋ ਕੁੜੀਆਂ ਇੱਕ ਬੱਚਾ ਮੁੰਡਾ। ਪ੍ਰਸ਼ਾਸਨ ਅੱਗੇ ਮੰਗ ਤਾਂ ਇਹੀ ਕਰਦੇ ਆ ਜੀ, ਸਰਕਾਰਾਂ ਤਾਂ ਬਹੁਤ ਕੁਛ ਕਹੀ ਜਾਂਦੀਆਂ ਜੀ, ਪਰ ਹਾਲ ਤਾਂ ਹੱਲ ਕਿਸੇ ਚੀਜ਼ ਦਾ ਨਿਕਲਿਆ ਹੀ ਨਹੀਂ।
ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਕਾਰਵਾਈ।
ਇਹ ਇੱਕ ਬਾਰ ਜੇ ਚਿੱਟਾ ਜੀ, ਚਿੱਟੇ ਨਾਲ ਹੁਣ ਸ਼ਰਾਬਾਂ ਦਾ ਵੱਧ ਗਈ ਕੰਮ ਜੀ।
ਹੂੰ। ਜੀ।
ਪਹਿਲਾਂ ਉੱਥੇ ਮਜੀਠੀਆ ਜਾ ਲਾ ਅਠਾਈ ਸਤਾਈ ਬੰਦੇ ਮਰ ਗਏ ਜੀ, ਹੁਣ ਇੱਥੇ ਮਰੀ ਜਾ ਰਹੇ ਜੀ, ਤਿੰਨ ਮਰ ਗਏ ਜੀ ਦਸ ਮਿੰਟਾਂ ਦੇ ਵਿੱਚ ਜੀ।
ਜੀ।
ਸਰਕਾਰਾਂ ਦਾ ਤਾਂ ਇਹ ਹਾਲ ਹੋਇਆ ਫਿਰਦਾ ਜੀ, ਪਰ ਨਾ ਚਿੱਟਾ ਬੰਦ ਹੋ ਰਿਹਾ, ਨਾ ਹੁਣ ਸ਼ਰਾਬ ਦੇ ਹੋ ਗਿਆ ਕੰਮ। ਜਿਹੜਾ ਚੀਜ਼ ਜਿਹੜੀ ਫੀਮ ਡੋਡੇ ਸੀ ਜੀ, ਉਹ ਜਿਹਦੇ ਨਾਲ ਮਰਦੇ ਨਹੀਂ, ਉਹ ਸਰਕਾਰਾਂ ਬੰਦ ਕਰਾਈ ਜਾਂਦੀਆਂ, ਉਹਨਾਂ ਦਾ ਪਰਚੇ ਪਈ ਜਾ ਰਹੇ ਜੀ। ਤੇ ਦੂਜਾ ਹੁਣ ਕਿਹਾ ਜੀ ਚਿੱਟੇ ਦਾ, ਚਿੱਟਾ ਔਰ ਮਿਲੀ ਜਾਂਦਾ ਪਿਆ ਸਾਨਾ ਬੰਦ। ਤੇ ਜੇ ਸ਼ਰਾਬਾਂ ਹੈਗੀਆਂ ਜਿਹੜੀਆਂ ਜੀ, ਉਹ ਵੀ ਕਹਾਣੀ ਖਤਮ ਹੋਈ ਫਿਰਦੀ ਉਹਨਾਂ ਦੀ ਵੀ, ਮਰੀ ਜਾ ਰਹੇ ਲੋਕ ਜੀ। ਹੁਣ ਸਿਵਲ ਹਸਪੀਟਲ।
ਇਹ ਸਰ ਇਸ ਤਰ੍ਹਾਂ ਵਾ, ਇਹ ਜਿਹੜਾ ਏਰੀਆ ਸੰਨਿਆਸ ਨਗਰ ਦਾ ਵਾ, ਥੋੜ੍ਹਾ ਜਿਹਾ ਗੋਲਡਨ ਵਿਹਾਰ ਹੈ ਜਾਂ ਜਿਹੜੀ ਮੇਨ ਨੂਰ ਵਾਲੇ ਤੋਂ ਕਾਲੀ ਸੜਕ ਨੂੰ ਆਉਂਦੀ ਹੈ, ਇੱਥੇ ਨਸ਼ਾ ਵਿਕਦਾ ਹੀ ਬਹੁਤ ਹੈ। ਹੁਣ ਜਿਸ ਅਗਰ ਤੁਸੀਂ ਕਿਸੇ ਨੂੰ ਵੀ ਅਗਰ ਮਾੜਾ ਮੋਟਾ ਕਹੋਗੇ ਤਾਂ ਤੁਹਾਡੇ ਗਲ ਪੈਣ ਨੂੰ ਆਊਗਾ। ਹੁਣ ਇਸ ਤਰ੍ਹਾਂ ਦੀ ਜ਼ਹਿਰੀਲੀ ਸ਼ਰਾਬ ਜਿਹਨਾਂ ਤਿੰਨ ਜ਼ਿੰਦਗੀਆਂ ਖਤਮ ਹੋ ਗਈਆਂ, ਅੱਗੇ ਉਹਨਾਂ ਦੇ ਬੱਚੇ ਜਿਹੜੇ ਛੋਟੇ ਛੋਟੇ, ਉਹਨਾਂ ਦਾ ਫਿਊਚਰ ਖਤਮ ਹੋ ਗਿਆ। ਸਾਡੀ ਤਾਂ ਪ੍ਰਸ਼ਾਸਨ ਦੇ ਅੱਗੇ ਇਹੀ ਇੱਕ ਮੰਗ ਹੈ, ਇਹੀ ਇੱਕ ਬੇਨਤੀ ਹੈ ਵੀ ਇਹ 'ਤੇ ਲਗਾਮ ਲਗਾਈ ਜਾਵੇ। ਦੂਜੀ ਇਹ ਹੈ ਵੀ ਬਿਲਕੁਲ ਜਿੱਥੇ ਡੈਥ ਹੋਈ ਇਹਨਾਂ ਦੀ, ਉੱਥੇ ਇੰਨਾ ਕੁ ਰਸ਼ ਹੁੰਦਾ ਵਾ, ਇੰਨਾ ਕੁ ਸੜਕ ਪੂਰੀ ਦੀ ਪੂਰੀ ਭਰੀ ਹੁੰਦੀ ਹੈ, ਤੁਸੀਂ ਰਾਤ ਨੂੰ ਬਿਲਕੁਲ ਲੰਘ ਨਹੀਂ ਸਕਦੇ। ਔਰ ਮੁੰਡਾ ਬਹੁਤ ਸ਼ਰੀਫ ਸੀ ਮੰਗੂ, ਕੋਈ ਐਸੀ ਗੱਲ ਨਹੀਂ ਸੀ, ਠੀਕ ਹੈ ਡੇਲੀ ਯੂਜ਼ ਟੂ ਸੀਗਾ, ਪਰ ਇੰਨਾ ਗਲਤ ਨਹੀਂ ਸੀ, ਬਿਲਕੁਲ ਹੀ ਗਲਤ ਨਹੀਂ ਸੀ।
ਜੋ ਹੋਇਆ ਬੰਦਾ ਗਲਤ ਹੋਇਆ, ਜੋ ਵੀ ਹੋਇਆ ਨਾ, ਇਹ ਗਲਤ ਹੋਇਆ ਇਹਨਾਂ ਵਾਸਤੇ, ਕਿਉਂਕਿ ਮੇਰੇ ਕੋਲ ਦੁਕਾਨ ਤੇ ਆ ਕੇ ਦਵਾਈ ਲੈਂਦਾ ਰਿਹਾ। ਦੁਕਾਨ ਹੁਣ ਤੁਸੀਂ ਮੈਨੂੰ ਪੁੱਛ ਕੇ ਆਏ ਹੋ ਵੀ ਕਿੱਥੇ ਡੈਥ ਹੋਈ ਹੈ, ਤੇ ਮੈਂ ਮਗਰੇ ਆਇਆ। ਤੇ ਬੰਦਾ ਵਧੀਆ ਸੀ ਮੁੰਡਾ, ਦੇਬੀ ਵੀ ਠੀਕ ਸੀਗਾ, ਤੇ ਸਾਰੇ ਬੰਦੇ ਜਿਹੜੇ ਸੀਗੇ ਆਪਣੀ ਬਹਿ ਕੇ ਖਾਣ ਪੀਣ ਵਾਲੇ ਬੰਦੇ ਸੀ। ਪਰ ਇਹ ਜਿਹੜੀ ਗਲਤ ਜਾਂ ਜ਼ਹਿਰੀਲੀ ਸ਼ਰਾਬ ਇਹਨਾਂ ਕੋਲ ਕਿੱਥੋਂ ਆਈ? ਇਹ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਇਹਦਾ ਜਰਾ ਕੁ ਤਹਿ ਤੱਕ ਜਾਇਆ ਜਾਵੇ।
ਮੁੰਡੇ ਸੀਗੇ ਬੈਠੇ ਰਾਤ ਦੇ ਸ਼ਰਾਬ ਪੀਂਦੇ, ਤੇ ਸ਼ਰਾਬ ਪੀਣ ਤੋਂ ਬਾਅਦ ਜੇ ਮਤਲਬ ਇਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਉਸੇ ਟਾਈਮ ਇਹਨੇ ਉਲਟੀ ਕਰ ਦਿੱਤੀ। ਬਸ ਉਹ ਸ਼ਰਾਬ ਪੀਣ ਨਾਲ ਹੀ ਹੋਇਆ ਹੈ। ਮੇਰੇ ਭਤੀਜਾ ਉਹ ਪੀਂਦਾ ਤਾਂ ਡੇਲੀ ਸੀ ਉਹ, ਲੇਕਿਨ ਜਿਹੜੀ ਰਾਤ ਪੀਤੀ ਨਾ ਉਹਨੇ, ਉਹ ਤਾਂ ਉਹ ਸ਼ਰਾਬ ਨਹੀਂ ਸੀ, ਕਿਸਮ ਦਾ ਜ਼ਹਿਰ ਹੀ ਸੀਗਾ ਉਹ। ਕੋਈ ਤਕਰੀਬਨ ਅੱਠ ਔਰ ਸਾਢੇ ਅੱਠ ਦੇ ਵਿੱਚ ਵਿੱਚ ਦਾ ਟਾਈਮ ਸੀਗਾ। ਹੋਇਆ ਐਸਾ ਹੀ, ਪਹਿਲਾਂ ਤਾਂ ਉਹਨੇ ਮਤਲਬ ਉਲਟੀ ਕੀਤੀ, ਬਾਅਦ ਦੇ ਵਿੱਚ ਉਹਨੇ ਕਿਹਾ ਵੀ ਮੈਨੂੰ ਘਬਰਾਹਟ ਬਹੁਤ ਹੁੰਦੀ ਆ। ਬਸ ਇਹਦੇ ਵਿੱਚ ਹੀ ਉਹ ਬੇਹੋਸ਼ ਜਿਹਾ ਹੋ ਜਾਂਦਾ ਵਾ, ਤਾਂ ਮਤਲਬ ਆਪਣੇ ਤੋਂ ਬਾਹਰ ਹੋ ਜਾਂਦਾ ਉਹ। ਦੋ ਜਾਣੇ ਹੋਰ ਆ, ਉਹ ਵੀ ਡੈਡ ਹੋ ਗਏ ਨੇ ਜੀ, ਸਿਵਲ 'ਚ ਲੈ ਕੇ ਗਏ ਨੇ। ਤੇ ਰਾਤ ਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨੇ ਆ ਕੇ ਮੌਕਾ ਦੇਖਿਆ। ਉਹਨਾਂ ਨੇ ਤਿੰਨ ਤਿੰਨਾਂ ਦੀ ਬੋਡੀ ਕਵਰ ਕਰਕੇ ਸਿਵਲ 'ਚ ਲੈ ਗਏ ਸੀਗੇ ਉਹ। ਇੱਕ ਦਾ ਨਾਮ ਰਿੰਕੂ ਆ ਤੇ ਇੱਕ ਦੇਬੂ ਆ, ਤਿੰਨੇ ਲੋਕਲ ਆ, ਆਂਢੀ ਗੁਆਂਢੀ ਆ।
ਆਹੀ ਹੈ, ਆ ਗਲੀ ਤੇ ਹੈਗੇ, ਬੰਦ ਗਲੀ ਤੇ ਇੱਥੇ ਹੁਣ।
ਨਹੀਂ ਜੀ, ਬਚਿਆ ਕੋਈ ਵੀ ਨਹੀਂ, ਤਿੰਨਾਂ ਦੀ ਹੀ ਮੌਤ ਹੋ ਗਈ। ਉਹਨਾਂ ਨੇ ਤਾਂ ਇਹੀ ਕਿਹਾ ਵੀ ਮਤਲਬ ਬੋਡੀਆਂ ਜਿਹੜੀਆਂ ਵੀ ਅਸੀਂ ਕਵਰ ਕਰਾਂਗੇ, ਇਹਦਾ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਫਿਰ ਐਕਸ਼ਨ ਲਵਾਂਗੇ। ਮੰਗ ਕੀ ਹੈ ਵੀ ਅਸੀਂ ਤਾਂ ਇਨਸਾਫ ਹੀ ਚਾਹੁੰਦੇ ਹਾਂ ਵੀ ਜਿਹੜਾ ਇਹ ਕੰਮ ਹੋਇਆ ਵੀ ਨਹੀਂ ਸੀ ਹੋਣਾ ਚਾਹੀਦਾ। ਮਤਲਬ ਸਾਡੇ ਵਾਲੇ ਦੀ ਤਾਂ ਜਿਹੜੀ ਉਮਰ ਹੈਗੀ ਮੰਗੂ ਦੀ, ਉਹ ਤਕਰੀਬਨ ਕੋਈ ਚਾਲੀ ਦੇ ਸਾਲ ਦੇ ਵਿੱਚ ਵਿੱਚ ਸੀਗੀ, ਤੇ ਜਿਹੜੇ ਦੋ ਜਾਣੇ ਹੋਰ ਹੈਗੇ ਉਹਨਾਂ ਦੀ ਵੀ ਉਮਰ ਤਕਰੀਬਨ ਇੰਨੀ ਕੁ ਆ।
ਉਮਰ ਉਹਨਾਂ ਦੀ ਨੇੜੇ ਤੇੜੇ ਸੀ।
ਦੋ ਬੱਚੇ ਆ ਪੜ੍ਹਨ ਲਿਖਣ ਵਾਲੇ, ਛੱਬੀ ਸਾਲ ਦੀ ਇਹਨਾਂ ਦੀ ਉਮਰ ਹੈ। ਇਹ ਬੱਚੇ ਤਾਂ ਅਨਪੜ੍ਹ ਬੱਚੇ, ਇਹਨਾਂ ਨੂੰ ਕੁਝ ਨਹੀਂ ਪਤਾ। ਮਿਸਿਜ ਨੂੰ ਵੀ ਉਹ ਕਮਾਉਂਦਾ ਸੀ, ਇਹ ਵਿਚਾਰੇ ਖਾਂਦੇ ਸੀ, ਦਿਹਾੜੀ ਦੱਪਾ ਕਰਦਾ ਸੀ। ਤੇ ਨਸ਼- ਨਸ਼ਿਆਂ ਦੇ ਵਿਰੁੱਧ ਮੈਂ ਤਾਂ ਕਹਿੰਦੀ ਹਾਂ, ਨਸ਼ਿਆਂ ਦੇ ਵਿਰੁੱਧ ਵੱਧ ਤੋਂ ਵੱਧ ਲਗਾਮ ਲਗਾਈ ਜਾਵੇ। ਚੌਂਕਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ, ਠੀਕ ਹੈ। ਤੇ ਦੂਸਰੀ ਗੱਲ ਇਹ ਹੈ, ਵੱਧ ਤੋਂ ਵੱਧ ਸ- ਮੈਂ ਤਾਂ ਲੀਡਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ, ਸਰਕਾਰ ਸਾਹਿਬਾਨਾਂ ਨੂੰ ਵੀ ਕਹਿ ਰਹੀ ਹਾਂ ਕਿ ਆ ਕੇ ਇੱਦਾਂ ਦੇ ਪਰਿਵਾਰਾਂ ਦਾ ਹਾਲ ਜ਼ਰੂਰ ਪੁੱਛੋ ਤੇ ਆਉਣਾ ਚਾਹੀਦਾ। ਚੌਵੀ ਘੰਟੇ ਹੋ ਗਏ ਹੈ, ਅੱਜ ਤੱਕ ਬੱਚਿਆਂ ਦੇ ਕੋਲ ਕੋਈ ਨਹੀਂ ਪਹੁੰਚਿਆ ਹੈਗਾ, ਕੋਈ ਨਹੀਂ ਆਇਆ ਹਾਲੇ ਤੱਕ। ਕਿ ਇਹ ਅਸੀਂ ਇਹ ਅਸੀਂ ਉਮੀਦ ਰੱਖਦੇ ਇਹਨਾਂ ਸਰਕਾਰਾਂ ਤੋਂ? ਕੋਈ ਉਮੀਦ ਨਹੀਂ ਸਰਕਾਰਾਂ ਤੋਂ। ਪਰ ਅਸੀਂ ਵੱਧ ਤੋਂ ਵੱਧ ਹੱਥ ਵੀ ਜੋੜਦੇ ਹਾਂ, ਮੈਂ ਅਸੀਂ ਰਿਕੁਐਸਟ ਵੀ ਕਰਦੇ ਹਾਂ, ਇਹਨਾਂ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ, ਲੋੜੀਂਦੇ ਟਾਈਮ ਤੇ ਇਹਨਾਂ ਦਾ ਸਾਥ ਦਿੱਤਾ ਜਾਵੇ ਬੱਚਿਆਂ ਦਾ।